ਛੋਟੀ ਜਿਹੀ ਕਿੱਕਰ ਦੇ ਹੇਠਾਂ ਬੈਠ ਗਿਆ। ਉੱਥੇ ਉਹ ਰੇਤਾ ਫਰੋਲਣ ਲੱਗ ਗਿਆ। ਰੇਤੇ ਵਿੱਚੋਂ ਚਿੰਤਾਮਣੀ ਉਹਨੂੰ ਪ੍ਰਾਪਤ ਹੋ ਗਈ। ਚਿੰਤਾਮਣੀ ਨੂੰ ਪ੍ਰਾਪਤ ਕਰਕੇ ਉਹਨੂੰ ਪੱਲੇ ਬੰਨ੍ਹ ਲਈ ਚਿੰਤਾਮਣੀ ਤੇ ਕਹਿਣ ਲੱਗਾ ਵੀ ਗਾੜ੍ਹੀ ਛਾਂ ਹੁੰਦੀ ਤਾਂ ਆਰਾਮ ਹੀ ਕਰ ਲੈਂਦੇ। ਉਸੇ ਵੇਲੇ ਗਾੜ੍ਹੀ ਛਾਂ ਹੋ ਗਈ। ਚਿੰਤਾਮਣੀ 'ਚ ਫਲ ਇਹ ਹੈ ਕਿ ਜੇ ਉਹ ਚਿਤਵੀਏ, ਉਹ ਚੀਜ਼ ਪ੍ਰਾਪਤ ਹੋ ਜਾਂਦੀ ਹੈ। ਉਸ ਨੂੰ ਗਾੜ੍ਹੀ ਛਾਂ ਪ੍ਰਾਪਤ ਹੋ ਗਈ। ਜਿਸ ਵਕਤ ਚਿੰਤਾਮਣੀ ਕਰਕੇ ਗਾੜ੍ਹੀ ਛਾਂ ਹੋ ਗਈ, ਫੇਰ ਕਹਿੰਦਾ ਵੀ ਤਲਾਅ ਹੋਵੇ ਤਾਂ ਨਹਾ ਹੀ ਲੈਂਦੇ। ਤਲਾਅ ਬਣ ਗਿਆ, ਉਸੇ ਵੇਲੇ ਇਸ਼ਨਾਨ ਕਰਨ ਲੱਗ ਗਿਆ। ਫੇਰ ਕਹਿੰਦਾ ਜੇ ਕੌਂਟਾ ਹੁੰਦੇ ਵਿੱਚ ਸੈਲ ਹੀ ਕਰ ਲੈਂਦੇ। ਉਸੇ ਤਰ੍ਹਾਂ ਤਲਾਅ ਦੇ ਵਿੱਚ ਬੇੜੀ ਜਿਹੀ ਕੌਂਟਾ ਮਿਲ ਗਿਆ, ਉਹਤੇ ਚੜ੍ਹ ਕੇ ਸੈਲ ਕਰਨ ਲੱਗ ਗਿਆ। ਫੇਰ ਕਹਿੰਦਾ ਮਕਾਨ ਹੁੰਦੇ ਤਾਂ ਇੱਥੇ ਆਰਾਮ ਹੀ ਕਰਦੇ, ਮਕਾਨ ਵੀ ਬਣ ਗਏ। ਉਹ ਕੌਂਟੇ ਤੇ ਚੜ੍ਹਿਆ ਹੋਇਆ, ਉਹ ਸੈਲ ਕਰਦਾ ਫਿਰਦਾ, ਜਿਹੜੀ ਜਿਹੜੀ ਚਿਤਵਣੀ ਕਰਦਾ, ਕਹਿੰਦਾ ਵੀ ਰੱਬ ਤਾਂ ਬੜਾ ਖੁਸ਼ ਹੋਇਆ ਅੱਜ ਜੱਟਾ ਤੇਰੇ ਤੇ, ਤੇਰੀਆਂ ਚਿਤਵਣੀਆਂ ਪੂਰੀਆਂ ਕਰੀ ਜਾਂਦਾ, ਇਉਂ ਕਰਦਾ ਦਿਲ 'ਚ। ਪਰ ਉਹ ਚਿੰਤਾਮਣੀ ਦੇ ਪ੍ਰਤਾਪ ਨੂੰ ਨਹੀਂ ਸਮਝਦਾ ਜਿਹੜੀ ਪੱਲੇ ਬੰਨ੍ਹੀ ਹੋਈ ਹੈ। ਉਹ ਫੇਰ ਉਹਦੇ ਕੋਈ ਕਰਮਾਂ ਦੀ ਹਾਰ ਦੇਣ ਵਾਸਤੇ ਇੱਕ ਕਾਂ ਆ ਗਿਆ। ਕਾਂ ਤਲਾਅ ਤੇ ਆ ਕੇ ਪਾਣੀ ਪੀਣ ਲੱਗਾ। ਕਾਂ ਦਾ ਸੁਭਾਅ ਹੈ ਢੀਠ ਹੈ, ਤਾਹਾਂ ਨੂੰ ਬਾਹਾਂ ਚੱਕੇ ਉੱਡ ਜਾਏ ਕਾਵਾਂ। ਕਹਿੰਦਾ ਰੱਬ ਦੀ ਨਦੀ ਤੇ ਪਾਣੀ ਪੀ, ਮੇਰੇ ਤਲਾਅ ਤੇ ਪਾਣੀ ਨਾ ਪੀ, ਉਹ ਕਰੀ ਜਾਵੇ। ਉਹ ਕਾਂ ਨਾ ਉੱਡਿਆ। ਫੇਰ ਉਹਨੇ ਕੀ ਕੀਤਾ, ਉਹ ਜਿਹੜੀ ਚਿੰਤਾਮਣੀ ਮਣਕਾ ਬੰਨ੍ਹਿਆ ਸੀ ਪੱਲੇ, ਉਹਨੂੰ ਹੱਥ ਵਿੱਚ ਖੋਲ੍ਹ ਕੇ ਲੈ ਕੇ ਚਲਾ ਕੇ ਕਾਂ ਵੱਲ ਮਾਰਿਆ। ਜਦੋਂ ਚਿੰਤਾਮਣੀ ਹੱਥ 'ਚ ਛੁੱਟ ਗਈ, ਨਾ ਉੱਥੇ ਕਾਂ, ਨਾ ਤਲਾਅ, ਨਾ ਮੰਦਰ, ਉਸੇ ਸੁੱਕੀ ਜਿਹੀ ਕਿੱਕਰ ਦੇ ਹੇਠਾਂ ਬੈਠਾ ਆਪਣੇ ਆਪ ਨੂੰ ਵੇਖਿਆ। ਇਸੇ ਪ੍ਰਕਾਰ ਸਾਧ ਸੰਗਤ ਜੀ, ਪਰਮੇਸ਼ਰ ਦੀ ਜਿਹੜੀ ਭਗਤੀ ਹੈ ਚਿੰਤਾਮਣੀ ਦੀ ਨਿਆਈਂ ਹੈ। ਕਈਆਂ ਪੁਰਖਾਂ ਦਾ ਇਹ ਖਿਆਲ ਹੈ, ਪਰਮੇਸ਼ਰ ਦਾ ਭਜਨ ਤਾਂ ਕਰਦੇ, ਸਾਡੇ ਤਲਾਅ ਲੱਗ ਜਾਣ, ਉਹਨਾਂ ਦੇ ਤਲਾਅ ਲੱਗ ਜਾਂਦੇ ਹੈ। ਕੋਈ ਕਹਿੰਦਾ ਮੇਰੇ ਬਾਗ ਲੱਗ ਜਾਣ, ਬਾਗ ਲੱਗ ਜਾਂਦੇ ਹੈ। ਕੋਈ ਕਹਿੰਦਾ ਲੋਕ ਮੇਰੀ ਵਡਿਆਈ ਕਰਨ, ਉਹਨਾਂ ਦੀ ਵਡਿਆਈ ਹੋਣ ਲੱਗ ਜਾਂਦੀ ਹੈ। ਕੋਈ ਕਹਿੰਦਾ ਮੈਨੂੰ ਮਾਇਆ ਬਹੁਤੀ ਆਵੇ, ਲੱਖਾਂ ਦੇ ਰੁਪਈਏ ਉਹਨਾਂ ਦੇ ਬੈਂਕਾਂ 'ਚ ਜਮ੍ਹਾਂ ਹੋ ਜਾਂਦੇ ਹੈ, ਇਹ ਆਉਣ ਲੱਗ ਜਾਂਦੀ ਹੈ। ਅਤੇ ਜਦੋਂ ਮਹਾਰਾਜ ਦਾ ਭਜਨ ਰੂਪੀ ਚਿੰਤਾਮਣੀ ਛੱਡ ਬਹਿੰਦੇ ਹੈ, ਉਦੋਂ ਉਹੇ ਜਿਹੇ ਵੇਖੀਦੇ ਫੇਰ ਖਾਲੀ ਦੇ ਖਾਲੀ ਰਹਿ ਜਾਂਦੇ ਹੈ। ਉਹ ਪਰਮੇਸ਼ਰ ਦੀ ਚਿੰਤਾਮਣੀ ਭਗਤੀ ਦਾ ਪ੍ਰਤਾਪ ਨਹੀਂ ਸਮਝਦੇ ਹਨ। ਉਹ ਵੀ ਰਵਿਦਾਸ ਜੀ ਕਹਿੰਦੇ ਹਨ ਪਰਮੇਸ਼ਰ ਦੇ ਅੱਗੇ,
ਔਰ ਇੱਕ ਮਾਂਗੋ ਭਗਤ ਚਿੰਤਾ
ਹੇ ਮਹਾਰਾਜ, ਔਰ ਹੋਰ ਇੱਕ ਚੀਜ਼ ਮੰਗਦੇ ਹਾਂ, ਹੇ ਚਿੰਤਾ ਮਨ ਦੀਆਂ ਪੂਰੀਆਂ ਕਰਨ ਵਾਲੇ ਪਰਮੇਸ਼ਰ, ਆਪਦੀ ਭਗਤੀ ਹਰ ਵਕਤ ਕਰਦੇ ਰਹੀਏ।